ਅਰਦਾਸ ਦੇ ਵਿੱਚ ਅਸੀਂ ਹਰ ਰੋਜ਼ ਬਿਬੇਕ ਦਾਨ ਦੀ ਮੰਗ ਕਰਦੇ ਹਾਂ। ਵੈਸੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਬੇਕ ਸ਼ਬਦ ਦਾ ਬਹੁਤ ਵਾਰੀ ਜ਼ਿਕਰ ਆਉਂਦਾ, ਪਰ ਕੀ ਦੋਸਤੋ ਸਾਨੂੰ ਇਹਦੇ ਅਰਥ ਪਤਾ ਵਾ? ਅਸੀਂ ਜਾਣੂ ਆ ਇਸ ਗੱਲ ਤੋਂ ਕਿ ਬਿਬੇਕ ਕਹਿੰਦੇ ਕਿਹਨੂੰ? ਅਕਸਰ ਜਿਹੜੀ ਚੀਜ਼ ਪਰਮਾਤਮਾ ਕੋਲ ਮੰਗਦੇ ਆ, ਉਹਦੇ ਫਿਰ ਸਾਨੂੰ ਅਰਥ ਤੇ ਕਮ ਸੇ ਕਮ ਪਤਾ ਹੋਣੇ ਚਾਹੀਦੇ ਆ। ਸੋ ਅੱਜ ਦੋਸਤੋ ਸਿਰਫ ਦੋ ਮਿੰਟ ਦੀ ਵੀਡੀਓ ਆ, ਇਹ ਸਮਾਂ ਕੱਢ ਕੇ ਤੇ ਇਹਦੇ ਅਰਥ ਜਿਹੜੇ ਆ ਇਹ ਜ਼ਰੂਰ ਮਤਲਬ ਜਾਣਨ ਦੀ ਕੋਸ਼ਿਸ਼ ਕਰਿਓ। ਵੇਖੋ, ਇੱਕ ਵਾਰੀ ਸੰਤ ਕਬੀਰ ਜੀ ਤੋਂ ਕਿਸੇ ਨੇ ਪੁੱਛਿਆ ਸੀ ਕਿ ਕਬੀਰ ਜੀ ਤੁਹਾਡਾ ਗੁਰੂ ਕੌਣ ਹੈ? ਤੇ ਕਬੀਰ ਜੀ ਨੇ ਉੱਤਰ ਦਿੱਤਾ ਸੀ, ਕਹਿੰਦੇ ਕਹਿ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਮ ਬਿਬੇਕੋ। ਉਹਦੇ ਵਿੱਚ ਵਿਵੇਕ ਦਾ ਹਵਾਲਾ ਆਇਆ ਜਿਹੜਾ ਉਹਨਾਂ ਉੱਤਰ ਦਿੱਤਾ। ਤੇ ਮਤਲਬ ਉਹਨਾਂ ਨੇ ਵਿਵੇਕ ਸ਼ਬਦ ਤੋਂ ਅਰਥ ਗਿਆਨ ਤੋਂ ਲਿਆ ਸੀ। ਇਹਦਾ ਮਤਲਬ ਇਹ ਹੈ ਵੀ ਵਿਵੇਕ ਸ਼ਬਦ ਸਾਡੇ ਦਿਮਾਗ ਨਾਲ, ਸਾਡੀ ਬੁੱਧੀ ਨਾਲ ਸੰਬੰਧਿਤ ਹੈ, ਜਾਂ ਸਾਡੀ ਸਿਆਣਪ ਨਾਲ ਕਹਿ ਲਓ ਸੰਬੰਧਿਤ ਹੈ, ਕਿ ਅਸੀਂ ਪਰਮਾਤਮਾ ਤੋਂ ਇਹ ਉਹ ਦਾਨ ਮੰਗਦੇ ਹਾਂ ਵੀ ਜਿਹੜੀ ਸਾਨੂੰ ਪਰਮਾਤਮਾ ਉਹ ਸਿਆਣਪ ਦੇ, ਉਹ ਬੁੱਧੀ ਦੇ ਕਿ ਜਿਹੜੀ ਤੇਰੀ ਗੱਲ ਕਰੇ। ਵੇਖੋ, ਇਹ ਪਰਮਾਤਮਾ ਨੇ ਸ੍ਰਿਸ਼ਟੀ ਬਣਾਈ ਆ, ਇਹ ਸਾਰਾ ਜੋ ਕੁਝ ਵੀ ਰਚਿਆ, ਇਹ ਕੁਦਰਤ ਰਚੀ ਆ। ਇਹਦੇ ਵਿੱਚ ਕਿੱਦਾਂ ਜੀਵ ਜੰਤੂ, ਪੇੜ ਪੌਦੇ, ਕਈ ਕੁਛ ਬਣਾਇਆ ਪਰਮਾਤਮਾ ਨੇ, ਤੇ ਸਾਰਿਆਂ ਦੇ ਵਿੱਚ ਕਿੱਦਾਂ ਸੰਤੁਲਨ ਬਣਾਇਆ ਵਾ, ਕਿੱਦਾਂ ਆਪਸੀ ਤਾਲਮੇਲ ਬਣਾਇਆ, ਨਾ ਕੋਈ ਚੀਜ਼ ਘਟਦੀ ਆ ਨਾ ਵੱਧਦੀ ਆ, ਸਾਰਾ ਕੁਝ ਨਿਰੰਤਰ ਚੱਲਦਾ ਰਹਿੰਦਾ। ਇਹ ਤੇ ਇਹਨੂੰ ਸਾਰਿਆਂ ਨੂੰ ਬਣਾਉਣ ਵਾਲੀ ਫਿਰ ਇਹ ਕੋਈ ਇਤਫਾਕ ਥੋੜਾ ਵਾ, ਕੋਈ ਪਿੱਛੇ ਬੜੀ ਵੱਡੀ ਸ਼ਕਤੀ ਆ, ਕੋਈ ਤਾਕਤ ਆ, ਤੇ ਉਹ ਤਾਕਤ ਫਿਰ ਪਰਮਾਤਮਾ ਤੋਂ ਇਲਾਵਾ ਕੌਣ ਹੋ ਸਕਦੀ ਆ? ਸੋ ਜਿਹੜਾ ਬੰਦਾ ਉਹ ਬਰੀਕ ਇਹੋ ਜਿਹੀ ਸੋਚ ਰੱਖਦਾ ਵਾ ਜਾਂ ਬਰੀਕ ਬੁੱਧੀ ਵਾਲਾ ਵਾ ਕਿ ਜਿਹੜੀ ਜਿਹੜਾ ਇਸ ਸ੍ਰਿਸ਼ਟੀ ਬਾਰੇ ਸੋਚੇ ਕਿ ਇਹ ਇਹ ਸਾਰਾ ਕੁਝ ਕਿ ਕਿੰਨੇ ਬਣਾਇਆ ਵਾ, ਕਿਵੇਂ ਬਣਾਇਆ ਵਾ, ਕਿੱਦਾਂ ਤਾਲਮੇਲ ਪੈਦਾ ਕੀਤਾ ਸਾਰਾ, ਤੇ ਉਹਨੂੰ ਅੰਦਰ ਮਹਿਸੂਸ ਹੋਵੇ ਕਿ ਇਹ ਕਿਸੇ ਉੱਚੀ ਤਾਕਤ ਦਾ ਕੰਮ ਆ, ਤੇ ਉਹ ਫਿਰ ਆਪੇ ਉਹਦੀਆਂ ਤਾਰਾਂ ਪਰਮਾਤਮਾ ਨਾਲ ਜੁੜ ਜਾਂਦੀਆਂ। ਉਹ ਉਹ ਫਿਰ ਪਰਮਾਤਮਾ ਦੀ ਗੱਲ ਕਰਦਾ ਵਾ, ਉਹਦੇ ਜੱਸ ਗਾਉਂਦਾ ਵਾ। ਸੋ ਅਸੀਂ ਪਰਮਾਤਮਾ ਕੋਲ ਇਸ ਤਰ੍ਹਾਂ ਦੀ ਬੁੱਧੀ ਮੰਗਦੇ ਹਾਂ ਕਿ ਪਰਮਾਤਮਾ ਸਾਨੂੰ ਉਹ ਦਿਮਾਗ ਦੇ, ਉਹ ਬੁੱਧੀ ਦੇ, ਉਹ ਸਿਆਣਪ ਦੇ ਵੀ ਜਿਹੜੀ ਤੇਰੇ ਬਾਰੇ ਗੱਲ ਕਰ ਸਕੇ। ਉਹ ਬੁੱਧੀ ਸਭ ਤੋਂ ਉੱਚੀ ਤੇ ਸ੍ਰੇਸ਼ਟ ਗਿਣੀ ਗਈ ਆ ਜਿਹੜੀ ਪਰਮਾਤਮਾ ਦੀ ਹੋਂਦ ਦੀ ਗੱਲ ਕਰਦੀ ਆ, ਕਿਉਂਕਿ ਉਹਦੀ ਹੋਂਦ ਤੋਂ ਇਨਕਾਰੀ ਹੋਣਾ ਤੇ ਮੂਰਖਾਂ ਦਾ ਕੰਮ ਆ। ਨਾਸਤਿਕ ਇੱਕੋ ਮਿੰਟ 'ਚ ਕਹਿ ਦਿੰਦੇ ਆ ਕਿ ਹੈ ਨੀ ਗਾ ਰੱਬ, ਜੇ ਹੈਗਾ ਤੇ ਦਿਖਾਓ। ਤੇ ਦੱਸੋ ਉੱਥੇ ਉਹਨਾਂ ਮੂਰਖਾਂ ਨੂੰ ਕੀ ਜਵਾਬ ਦੇਣਾ ਹੀ ਨਹੀਂ ਚਾਹੀਦਾ, ਉੱਥੇ ਚੁੱਪ ਚੰਗੀ।
ਪਰ ਆਪਸ ਦੀ ਗੱਲ ਤੇ ਇਹੋ ਹੀ ਆ ਨਾ ਵੀ ਜਿਹੜਾ ਇਹ ਵਿਚਾਰ ਕਰਦਾ ਵਾ, ਉਹਦੀ ਹੋਂਦ ਨੂੰ ਮੰਨਦਾ ਵਾ, ਉਹਦੇ ਅੰਦਰ ਫਿਰ ਆਪੇ ਵਿਚਾਰ ਆਉਂਦੀ ਆ। ਤੇ ਅਸੀਂ ਫਿਰ ਪਰਮਾਤਮਾ ਕੋਲ ਇਹ ਦਾਨ ਰੋਜ਼ ਮੰਗਦੇ ਆ ਵੀ ਹੇ ਪਰਮਾਤਮਾ, ਸਾਨੂੰ ਉਹ ਉੱਚਾ ਗਿਆਨ ਦੇ, ਉਹ ਉੱਚੀ ਬੁੱਧੀ, ਉਹ ਸਿਆਣਪ ਦੇ ਵੀ ਜਿਹੜੀ ਅਸੀਂ ਤੇਰੇ ਬਾਰੇ ਵਿਚਾਰ ਕਰ ਸਕੀਏ, ਤੇਰੇ ਜਸ ਗਾਉ ਸਕੀਏ ਕਿ ਇਹ ਤੂੰ ਕਿਵੇਂ ਸਾਰਾ ਕੁਝ ਪੈਦਾ ਕੀਤਾ। ਉਸ ਬੁੱਧੀ ਨੂੰ ਵਿਵੇਕ ਬੁੱਧੀ ਕਹਿੰਦੇ ਆ। ਤੇ ਉਹ ਅਸੀਂ ਰੋਜ਼ ਅਰਦਾਸ ਦੇ ਵਿੱਚ ਪਰਮਾਤਮਾ ਕੋਲੋਂ ਮੰਗਦੇ ਆ ਕਿ ਬਿਬੇਕ ਦਾਨ ਦੇ ਸਾਨੂੰ, ਕਿ ਸਾਨੂੰ ਉਹ ਸਿਆਣੀ ਬੁੱਧੀ, ਸਿਆਣਪ ਦੇ ਜਿਹਦੇ ਨਾਲ ਅਸੀਂ ਤੇਰੇ ਜਸ ਗਾਉ ਸਕੀਏ।